ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਾਂ ਅੱਜ ਤੁਹਾਡੇ ਨਾਲ ਇੱਕ ਅਮਰੀਕਾ ਗਏ ਅਜਿਹੇ ਇਨਸਾਨ ਦੀ ਕਹਾਣੀ ਸਾਂਝੀ ਕਰਾਂਗੇ ਕਿ ਤੁਸੀਂ ਉਹ ਕਹਾਣੀ ਸੁਣ ਕੇ ਯਕੀਨ ਨਹੀਂ ਕਰ ਪਾਓਗੇ ਕਿ ਵਾਕਿਆ ਹੀ ਇਹ ਸੱਚ ਆ, ਕਿਉਂਕਿ ਜਿੱਥੇ ਮੈਂ ਇਹ ਗੱਲ ਸੁਣੀ ਸੀ, ਜਿੱਥੋਂ ਮੈਂ ਸੁਣੀ ਸੀ, ਸੁਣ ਕੇ ਮੈਨੂੰ ਵੀ ਯਕੀਨ ਨਹੀਂ ਹੋਇਆ ਸੀ ਤੇ ਜਿਨ੍ਹਾਂ ਨੇ ਸੁਣਾਈ ਸੀ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਜਿਹਨੇ ਸਾਨੂੰ ਇਹ ਗੱਲ ਦੱਸੀ ਆ ਉਸ ਇਨਸਾਨ ਨੇ ਵੀ ਇਹ ਗੱਲ ਕਹੀ ਸੀ ਕਿ ਮੈਨੂੰ ਯਕੀਨ ਨਹੀਂ ਹੋਇਆ ਸੀ ਵੀ ਕੀ ਇਹ ਸੱਚ ਆ। ਕਈ ਸੱਚ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਜਿੰਨੇ ਵਾਰ ਮਰਜ਼ੀ ਸੁਣ ਲਓ ਸਾਨੂੰ ਯਕੀਨ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਇਹੋ ਜਿਹੇ ਸੱਚ ਆ ਜਿਹੜੇ ਵਾਪਰਦੇ ਆ। ਚਲੋ ਤੁਸੀਂ ਪਹਿਲਾਂ ਪੂਰੀ ਕਹਾਣੀ ਸੁਣੋ, ਕਹਾਣੀ ਸੁਣਨ ਤੋਂ ਬਾਅਦ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਤੇ ਇਹ ਕਹਾਣੀ ਸੁਣਾਉਣ ਦਾ ਮਕਸਦ ਕੋਈ ਅੰਧ ਵਿਸ਼ਵਾਸ ਫੈਲਾਉਣਾ ਨਹੀਂ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਹੀ ਹਾਂ ਕਿ ਮੈਂ ਸੁਣੀ ਆ, ਜਿਨ੍ਹਾਂ ਨੇ ਮੈਨੂੰ ਸੁਣਾਈ ਆ ਉਹਨਾਂ ਨੇ ਵੀ ਕਿਸੇ ਤੋਂ ਸੁਣੀ ਆ ਤੇ ਇਹ ਬਿਲਕੁਲ ਸੱਚੀ ਘਟਨਾ ਗੀ। ਦਲਜੀਤ ਸਿੰਘ, ਉਮਰ ਤਕਰੀਬਨ ਪੰਜਾਹ ਪਚਵੰਜਾ ਸਾਲ ਆ ਉਸ ਇਨਸਾਨ ਦੀ ਤੇ ਉਹ ਅੱਜ ਅਮਰੀਕਾ ਦੇ ਵਿੱਚ ਰਹਿ ਰਿਹਾ। ਦਲਜੀਤ ਸਿੰਘ ਦੱਸਦਾ ਕਿ ਮੇਰੇ ਪਾਪਾ ਜੀ ਕੋਲ ਵਧੀਆ ਜ਼ਮੀਨ ਸੀ, ਪੰਦਰਾਂ ਅਠਾਰਾਂ ਕਿੱਲੇ ਜ਼ਮੀਨ ਸੀ। ਕਹਿੰਦਾ ਪਰ ਮੇਰੇ ਸਿਰ ਤੇ ਭੂਤ ਸਵਾਰ ਸੀ ਕਿ ਮੈਂ ਬਾਹਰ ਜਾਣਾ। ਕਹਿੰਦਾ ਮੇਰੇ ਪਾਪਾ ਨੇ ਮੈਨੂੰ ਕਿਹਾ ਕਿ ਇੱਥੇ ਇੰਨੀ ਜ਼ਮੀਨ ਆ ਵੀ ਕੀ ਕਰਨੀ ਆ। ਕਹਿੰਦਾ ਮੈਂ ਕਿਹਾ ਵੀ ਨਹੀਂ, ਮੈਂ ਤਾਂ ਅਮਰੀਕਾ ਜਾਣਾ, ਅਮਰੀਕਾ ਦੀ ਜ਼ਿੰਦਗੀ ਬਹੁਤ ਵਧੀਆ। ਕਹਿੰਦੇ ਚਲੋ ਅਸੀਂ ਏਜੰਟ ਨਾਲ ਗੱਲ ਕੀਤੀ ਤਾਂ ਏਜੰਟ ਨੇ ਦੱਸਿਆ ਕਿ ਦੇਖੋ ਇੱਕ ਨੰਬਰ ਦੇ ਵਿੱਚ ਅਮਰੀਕਾ ਜਾਣਾ ਬਹੁਤ ਔਖਾ, ਤੁਸੀਂ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਪਰ ਅਸੀਂ ਅਮਰੀਕਾ ਭੇਜਦੇ ਹਾਂ, donky ਰਾਹੀਂ ਭੇਜਦੇ ਹਾਂ। ਉਦੋਂ ਸ਼ਾਇਦ donky ਦਾ ਕਿਸੇ ਨੂੰ ਮਤਲਬ ਨਹੀਂ ਪਤਾ ਸੀ, ਅੱਜ ਕੱਲ੍ਹ ਤਾਂ ਮੀਡੀਆ ਤੇ ਸੋਸ਼ਲ ਮੀਡੀਆ ਨੇ donky ਦਾ ਮਤਲਬ ਸਮਝਾ ਦਿੱਤਾ। ਪਰ ਉਹ ਕਹਿੰਦਾ ਵੀ ਮੈਂ ਕਿਹਾ ਵੀ ਮੈਂ ਅਮਰੀਕਾ ਜਾਣਾ, ਜਿਵੇਂ ਮਰਜ਼ੀ ਪਹੁੰਚਾਂ। ਚਲੋ ਕਹਿੰਦਾ ਅਸੀਂ ਏਜੰਟ ਨਾਲ ਗੱਲ ਕੀਤੀ, ਮੇਰੇ ਨਾਲ ਕਹਿੰਦਾ ਕਿ ਦੋ ਮੁੰਡੇ ਹੋਰ ਸੀ। ਅਸੀਂ ਏਜੰਟ ਨਾਲ ਗੱਲ ਕੀਤੀ ਤੇ ਉਹਨੇ ਸਾਨੂੰ ਪੱਚੀ ਲੱਖ ਰੁਪਏ ਦੇ ਵਿੱਚ ਉਦੋਂ ਗੱਲ ਹੋਈ ਸੀ, ਕਿਉਂਕਿ ਬਹੁਤ ਸਾਲ ਪਹਿਲਾਂ ਦੀ ਇਹ ਗੱਲ ਆ। ਚਲੋ ਕਹਿੰਦਾ ਅਸੀਂ ਏਜੰਟ ਨੂੰ ਪੱਚੀ ਲੱਖ ਦਿੱਤਾ ਤੇ ਉਹਨੇ ਸਾਨੂੰ ਇੱਕ ਵਾਰ ਮੈਕਸੀਕੋ ਤੱਕ ਭੇਜਤਾ ਜਹਾਜ਼ ਰਾਹੀਂ। ਉਸ ਤੋਂ ਬਾਅਦ ਕਹਿੰਦਾ ਸਾਡਾ ਜੋ ਸਫ਼ਰ ਸੀ ਉਹ ਪੈਦਲ ਸੀ ਤੇ ਏਜੰਟ ਨੇ ਬਾਖੂਬੀ ਸਾਨੂੰ ਇਹ ਦੱਸਿਆ ਸੀ ਕਿ ਰਸਤੇ ਦੇ ਵਿੱਚ ਤੁਹਾਨੂੰ ਤਕਲੀਫ ਕੋਈ ਨਹੀਂ ਹੋਣੀ, ਡੌਂਕਰ ਹੋਣਗੇ ਜਿਹੜੇ ਕਿ ਤੁਹਾਡੀ ਭਾਸ਼ਾ ਨਹੀਂ ਸਮਝਦੇ ਹੋਣਗੇ, ਬਸ ਤੁਹਾਨੂੰ ਉਹ ਅਮਰੀਕਾ ਜ਼ਰੂਰ ਪਹੁੰਚਾ ਦੇਣਗੇ। ਚਲੋ ਕਹਿੰਦਾ ਵੀ ਮੈਂ ਆਖਿਆ ਵੀ ਇੰਨਾ ਕਿੰਨਾ ਕੁ ਔਖਾ ਰਸਤਾ ਹੋਊਗਾ ਵੀ ਦੁਨੀਆ ਜਾਂਦੀ ਹੋਊ ਫੇਰ ਹੀ ਭੇਜਦੇ ਆ। ਚਲੋ ਕਹਿੰਦਾ ਵੀ ਮੈਂ ਕਮਰ ਕੱਸੇ ਕੱਸ ਲਏ ਤੇ ਚਲੋ ਆਪਣੇ ਬੈਗ ਦੇ ਵਿੱਚ ਸਮਾਨ ਪੈਕ ਕਰ ਲਿਆ। ਪੱਚੀ ਲੱਖ ਕਹਿੰਦਾ ਅਸੀਂ ਏਜੰਟ ਨੂੰ ਦੇ ਕੇ ਬੜੀ ਖੁਸ਼ੀ-ਖੁਸ਼ੀ ਅਸੀਂ ਚਲੇ ਗਏ।
ਮੈਕਸੀਕੋ ਤੋਂ ਕਹਿੰਦਾ ਸਾਨੂੰ ਜਦੋਂ ਅਸੀਂ ਉਤਰੇ ਤੇ ਉੱਥੇ ਕਹਿੰਦਾ ਤਿੰਨ ਚਾਰ ਕਾਲੇ ਕਾਲੇ ਜਿਹੇ ਬੰਦੇ ਕਹਿੰਦਾ ਸਾਨੂੰ ਜੀਪ ਦੇ ਵਿੱਚ ਬਿਠਾ ਕੇ ਲੈ ਗਏ। ਉੱਥੋਂ ਕਹਿੰਦਾ ਅਸੀਂ ਗਾਹਾਂ ਉਹਨਾਂ ਨੇ ਸਾਨੂੰ ਇੱਕ ਜਗ੍ਹਾ, ਇੱਕ ਘਰ ਜਿਹਾ ਬਣਿਆ ਹੋਇਆ ਸੀ ਛੋਟਾ ਜਿਹਾ, ਉਹਦੇ ਵਿੱਚ ਰੱਖਿਆ। ਕਹਿੰਦਾ ਅਸੀਂ ਤਿੰਨ ਜਾਣੇ ਸੀ, ਸਾਡੇ ਤੋਂ ਪਹਿਲਾਂ ਦਸ ਬਾਰਾਂ ਮੁੰਡੇ ਉੱਥੇ ਹੋਰ ਸੀ। ਅਸੀਂ ਕਹਿੰਦਾ ਓਪਰੇ ਓਪਰੇ ਇੱਕ ਦੂਜੇ ਵੱਲ ਵੇਖੇ। ਕਹਿੰਦਾ ਉਹਨਾਂ ਮੁੰਡਿਆਂ ਦੇ ਵਿੱਚੋਂ ਦੋ ਮੁੰਡੇ ਸਰਦਾਰ ਸੀ। ਚਲੋ ਕਹਿੰਦਾ ਉਹਨਾਂ ਨੂੰ ਵੇਖ ਕੇ ਸਾਨੂੰ ਵੀ ਹੌਸਲਾ ਜਿਹਾ ਹੋਇਆ, ਪਰ ਕਹਿੰਦਾ ਜਿਹੜੇ ਡੋਂਕਰ ਸੀ ਉਹ ਕਾਲੇ ਕਾਲੇ ਸੀ, ਜਿਵੇਂ ਨਾਈਜੀਰੀਅਨ ਹੁੰਦੇ ਨੇ, ਤੇ ਕਹਿੰਦੇ ਉਹਨਾਂ ਕੋਲੇ ਸੀ ਪਿਸਤੌਲ। ਕਹਿੰਦਾ ਮੈਂ ਤਾਂ ਡਰ ਗਿਆ ਦੇਖ ਕੇ, ਮੇਰੇ ਨਾਲ ਦੇ ਵੀ ਡਰ ਗਏ ਵੀ ਇਹ ਤਾਂ ਨਹੀਂ ਭਜਾਉਂਦੇ ਲੱਗਦੇ, ਵੀ ਰਸਤੇ 'ਚ ਹੀ ਕੁਛ ਹੋਊਗਾ। ਚਲੋ ਕਹਿੰਦਾ ਅਸੀਂ ਜਿਵੇਂ ਸਾਨੂੰ ਏਜੰਟ ਨੇ ਕਿਹਾ ਸੀ ਵੀ ਤੁਸੀਂ ਕੁਛ ਬੋਲਣਾ ਨਹੀਂ, ਵੀ ਚੁੱਪਚਾਪ ਤੁਸੀਂ ਜਿਵੇਂ ਤੁਹਾਨੂੰ ਉਹ ਲਿਜਾਈ ਜਾਣਗੇ ਤੁਸੀਂ ਜਾਈ ਜਾਇਓ। ਚਲੋ ਕਹਿੰਦਾ ਸਾਨੂੰ ਦੋ ਤਿੰਨ ਦਿਨ ਉੱਥੇ ਰੱਖਿਆ, ਕੁਛ ਖਾਣ ਪੀਣ ਦਾ ਸਮਾਨ ਸਾਡੇ ਕੋਲ ਸੀ। ਕਹਿੰਦਾ ਚਲੋ ਉੱਥੇ ਸਾਨੂੰ ਮੀਟ ਮੂਟ ਜਿਹਾ ਖਵਾ ਕੇ ਤਿੰਨ ਚਾਰ ਦਿਨ ਸਾਡੇ ਕੱਢੇ ਤੇ ਉਦੋਂ ਬਾਅਦ ਸਾਨੂੰ ਤੋਰ ਲਿਆ। ਤੁਰ ਪਏ ਕਹਿੰਦਾ ਅਸੀਂ। ਤੁਰਦਿਆਂ ਨੂੰ ਕਹਿੰਦਾ ਸਾਨੂੰ ਦੋ ਦਿਨ ਤੇ ਦੋ ਰਾਤਾਂ ਹੋ ਗਈਆਂ। ਜੰਗਲ ਦੇ ਵਿੱਚ ਦੀ ਕਹਿੰਦਾ ਅਸੀਂ ਲੰਘੇ, ਜਿੱਥੇ ਜ਼ਿਆਦਾ ਰਾਤ ਪੈ ਜਾਂਦੀ ਸੀ, ਜ਼ਿਆਦਾ ਹਨੇਰਾ ਹੋ ਜਾਂਦਾ ਸੀ ਤੇ ਅਸੀਂ ਉੱਥੇ ਹੀ ਸੌਂ ਜਾਂਦੇ ਸੀ। ਡੋਂਕਰ ਸੀ ਸਾਨੂੰ ਉੱਥੇ ਕਹਿ ਦਿੰਦੇ ਸੀ ਵੀ ਤੁਸੀਂ ਇਸ਼ਾਰਾ ਕਰ ਦਿੰਦੇ ਸੀ ਵੀ ਇੱਥੇ ਸੌਂ ਜਾਓ। ਆਪ ਕਹਿੰਦੇ ਉਹ ਪਤਾ ਨਹੀਂ ਕਿੱਥੇ ਜਾਂਦੇ ਸੀ, ਸਾਨੂੰ ਨਹੀਂ ਪਤਾ, ਆਸੇ-ਪਾਸੇ ਚਲੇ ਜਾਂਦੇ ਸੀ। ਅਸੀਂ ਕਹਿੰਦਾ ਸੌਂਦੇ ਤੇ ਸਵੇਰੇ ਉੱਠ ਕੇ ਫਿਰ ਸਾਨੂੰ ਹੁੱਜਾਂ ਮਾਰ ਕੇ ਖੜ੍ਹਾ ਕਰ ਲੈਂਦੇ। ਕਹਿੰਦਾ ਸਾਡੇ ਕੋਲੇ ਪਾਣੀ ਦੀਆਂ ਬੋਤਲਾਂ ਸੀ, ਕੁਛ ਕੁ ਹੈਗੇ ਸੀ ਬਿਸਕਟ ਵਗੈਰਾ, ਅਸੀਂ ਘਰੋਂ ਚੱਕ ਕੇ ਲੈ ਕੇ ਗਏ ਸੀ। ਚਲੋ ਉਹ ਮਾੜਾ ਮੋਟਾ ਖਾ ਕੇ ਟਾਈਮ ਪਾਸ ਕਰ ਲੈਂਦੇ, ਪਰ ਰੱਜਵਾਂ ਖਾਣਾ ਨਹੀਂ ਮਿਲਦਾ ਸੀ। ਚਲੋ ਕਹਿੰਦਾ ਤੁਰੇ ਗਏ, ਤੁਰਦੇ ਤੁਰਦੇ ਕਹਿੰਦਾ ਅਸੀਂ ਬਹੁਤ ਜ਼ਿਆਦਾ ਥੱਕ ਗਏ ਤੇ ਕਿਤੇ ਮੀਂਹ ਆ ਜਾਂਦਾ ਸੀ, ਕਿਤੇ ਧੁੱਪ ਨਿਕਲ ਆਉਂਦੀ ਸੀ, ਕਦੇ ਕਿਹੋ ਜਿਹਾ ਮੌਸਮ, ਜਮਾਂ ਕਹਿੰਦਾ ਬੇਵੱਸ ਹੋ ਗਈ ਸਾਡੀ। ਮੇਰੇ ਨਾਲ ਦਾ ਕਹਿੰਦਾ ਇੱਕ ਮੁੰਡਾ ਸੀ ਜਿਹੜਾ ਉਹ ਹੋ ਗਿਆ ਬਿਮਾਰ। ਕਹਿੰਦਾ ਅਸੀਂ ਉਹਨੂੰ ਕਦੇ ਸਹਾਰਾ ਦੇ ਕੇ, ਕਦੇ ਹੌਸਲਾ ਦੇ ਕੇ ਉਹਨੂੰ ਤੋਰਨ ਦੀ ਕੋਸ਼ਿਸ਼ ਕਰਦੇ, ਪਰ ਜਮਾਂ ਉਹ ਬੇਵੱਸ ਹੋ ਗਿਆ। ਉਹ ਕਹਿੰਦਾ ਵੀ ਮੈਂ ਨਹੀਂ ਤੁਰ ਸਕਦਾ। ਕਹਿੰਦਾ ਅਸੀਂ ਉਹਦੀਆਂ ਮਿੰਨਤਾਂ ਮੁੰਨਤਾਂ ਕਰਦੇ, ਉਹਨੂੰ ਫੜ ਕੇ ਤੋਰਦੇ, ਪਰ ਉਹ ਜਦੋਂ ਨਾ ਤੁਰਦਾ ਤਾਂ ਕਹਿੰਦਾ ਡੋਂਕਰ ਆਪਦੀ ਭਾਸ਼ਾ ਦੇ ਵਿੱਚ ਬੜੇ ਗੁੱਸੇ ਦੇ ਵਿੱਚ ਬੋਲਦੇ, ਜਿਵੇਂ ਉਹ ਗਾਲਾਂ ਕੱਢਦੇ ਹੋਣ। ਕਹਿੰਦੇ ਜਿਹੜਾ ਪਿੱਛੇ ਰਹਿ ਜਾਂਦਾ ਤਾਂ ਪਿੱਛੇ ਛੱਡ ਜਾਂਦੇ ਸੀ। ਹੁਣ ਕਹਿੰਦਾ ਮੇਰੇ ਨਾਲ ਦੇ ਤੋਂ ਜਦੋਂ ਤੁਰਿਆ ਨਹੀਂ ਜਾਂਦਾ ਸੀ ਤਾਂ ਕਹਿੰਦਾ ਵੀ ਉਹਨੂੰ ਜਿਹੜਾ ਵੀ ਉੱਥੇ ਹੀ ਛੱਡਤਾ। ਸਾਨੂੰ ਡੋਂਕਰ ਕਹਿੰਦੇ ਵੀ ਜਾਂ ਤਾਂ ਤੁਸੀਂ ਚੱਲੋ ਤੇ ਨਹੀਂ ਤਾਂ ਵੀ ਫਿਰ ਅਸੀਂ ਤੁਹਾਨੂੰ ਵੀ ਛੱਡ ਜਾਂਗੇ, ਵੀ ਇਸ਼ਾਰਾ ਅਸੀਂ ਸਮਝਦੇ ਸੀ। ਚਲੋ ਕਹਿੰਦਾ ਅਸੀਂ ਆਪਣੇ ਦੋਸਤ ਨੂੰ ਕਿਹਾ, ਸਾਡਾ ਦੋਸਤ ਕਹਿੰਦਾ ਵੀ ਤੁਸੀਂ ਚਲੇ ਜਾਓ, ਮੈਂ ਤਾਂ ਨਹੀਂ ਤੁਰਨਾ, ਮੈਂ ਤਾਂ ਪਿੱਛੇ ਬਾਅਦ ਚ ਆ ਜੂੰ ਜੇ ਮੇਰਾ ਸੈੱਟ ਹੋਇਆ ਸਰੀਰ, ਵੀ ਨਹੀਂ ਮੈਂ ਨਹੀਂ ਤੁਰਨਾ। ਕਹਿੰਦੇ ਅਸੀਂ ਉਹਨੂੰ ਕਿਹਾ ਵੀ ਤੂੰ ਵਾਪਸ ਵੀ ਕਿਵੇਂ ਜਾਵੇਂਗਾ? ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤਾਂ ਪਹੁੰਚਣਾ ਨਹੀਂ ਕਿਤੇ, ਕਿਉਂਕਿ ਬੇਵੱਸ ਹੀ ਇੰਨਾ ਹੋ ਗਿਆ ਸੀ। ਚਲੋ ਕਹਿੰਦਾ ਜਦੋਂ ਉਹ ਜ਼ਿਆਦਾ ਉਹਦੀ ਹਾਲਤ ਖਰਾਬ ਹੋਈ ਤਾਂ ਕਹਿੰਦਾ ਜਿਹੜਾ ਡੋਂਕਰ ਸੀ ਉਹਨੂੰ ਪਤਾ ਸੀਗਾ ਵੀ ਹੁਣ ਇਹ ਤੋਂ ਤੁਰਿਆ ਵੀ ਨਹੀਂ ਜਾਣਾ ਤੇ ਇਹ ਤੋਂ ਵਾਪਸ ਵੀ ਨਹੀਂ ਮੁੜਿਆ ਜਾਣਾ। ਕਹਿੰਦਾ ਡੋਂਕਰ ਨੇ ਸਾਡੇ ਸਾਹਮਣੇ ਉਹਦੇ ਮੱਥੇ 'ਚ ਗੋਲੀ ਮਾਰੀ ਤੇ ਉਹ ਉੱਥੇ ਹੀ ਢੇਰੀ ਹੋ ਗਿਆ।
ਕਹਿੰਦਾ ਉਹਨੂੰ ਉੱਥੇ ਹੀ ਛੱਡ ਕੇ ਡੌਂਕਰ ਨੇ ਸਾਨੂੰ ਧੱਕੇ ਮਾਰੇ। ਸਾਡੇ ਨਾਲ ਦੇ ਸਾਰੇ ਮੁੰਡੇ ਸਹਿਮ ਗਏ, ਅਸੀਂ ਵੀ ਸਹਿਮ ਗਏ। ਅਸੀਂ ਨਾ ਤਾਂ ਕੁਛ ਬੋਲ ਸਕਦੇ ਸੀ, ਉੱਥੇ ਕਿਹੜਾ ਸਾਡੀ ਕੋਈ ਸੁਣਨ ਵਾਲਾ ਸੀ। ਕਹਿੰਦਾ ਸਾਡਾ ਦਿਲ ਦਹਿਲ ਗਿਆ। ਚਲੋ ਕਹਿੰਦਾ ਪੱਥਰ ਕਰਕੇ ਦਿਲ ਨੂੰ ਤੁਰ ਪਏ। ਕਹਿੰਦਾ ਮੈਂ ਸੋਚਿਆ ਵੀ ਇਹ 'ਤੇ ਕੋਈ ਕੱਪੜਾ ਤਾਂ ਪਾ ਦਿਆਂ। ਕਹਿੰਦਾ ਡੌਂਕਰਾਂ ਨੇ ਕੁਛ ਵੀ ਕਰਨ ਨਹੀਂ ਦਿੱਤਾ, ਕੱਪੜਾ ਵੀ ਉਹ 'ਤੇ ਪਾਉਣ ਨਹੀਂ ਦਿੱਤਾ। ਕਹਿੰਦਾ ਵੀ ਅਸੀਂ ਦਹਿਲ ਗਏ ਵੀ ਅਸੀਂ ਤਾਂ ਨਹੀਂ ਪਹੁੰਚਦੇ, ਪਰ ਫਿਰ ਵੀ ਕਹਿੰਦਾ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਕਰਦੇ ਅਸੀਂ ਚਲੇ ਗਏ। ਅੱਗੇ ਜਾਂਦੇ ਹਾਂ, ਕਹਿੰਦਾ ਅਸੀਂ ਤੁਰੇ ਜਾਂਦੇ ਹਾਂ, ਦੋ ਦਿਨ ਸਾਨੂੰ ਤੁਰਦਿਆਂ ਨੂੰ ਹੋ ਜਾਂਦੇ ਆ ਅਤੇ ਤੀਸਰੇ ਦਿਨ ਕਹਿੰਦਾ ਜਦੋਂ ਅਸੀਂ ਤੁਰੇ ਜਾਂਦੇ ਹਾਂ ਨਾ ਤੇ ਸਾਨੂੰ ਆਵਾਜ਼ ਸੁਣਾਈ ਦਿੰਦੀ ਆ, ਮੈਨੂੰ ਵੀ ਲੈ ਚੱਲੋ, ਮੈਨੂੰ ਵੀ ਲੈ ਚੱਲੋ। ਇਸ ਤਰ੍ਹਾਂ ਦੀ ਜਦੋਂ ਆਵਾਜ਼ ਸੁਣਾਈ ਦਿੱਤੀ ਤੇ ਕਹਿੰਦਾ ਅਸੀਂ ਰੁਕ ਗਏ। ਅਸੀਂ ਆਸੇ-ਪਾਸੇ ਵੇਖਿਆ, ਇੱਕ ਸਾਈਡ ਤੋਂ ਆਵਾਜ਼ ਆ ਰਹੀ ਸੀ। ਕਹਿੰਦਾ ਡੌਂਕਰ ਸਾਨੂੰ ਤੁਰਨ ਲਈ ਕਹਿੰਦੇ ਸੀ, ਪਰ ਜਿੱਧਰੋਂ ਆਵਾਜ਼ ਆ ਰਹੀ ਸੀ ਅਸੀਂ ਸਾਰੇ ਮੁੰਡੇ ਉੱਧਰ ਦੇਖਣ ਲੱਗੇ ਤੇ ਕਹਿੰਦਾ ਅਸੀਂ ਉੱਧਰ ਨੂੰ ਹੋ ਤੁਰੇ, ਉੱਧਰ ਨੂੰ ਹੋ ਤੁਰੇ। ਕਹਿੰਦਾ ਚਲੋ ਡੌਂਕਰ ਵੀ ਸਾਡੇ ਪਿੱਛੇ ਹੋ ਗਏ ਵੀ ਇਹ ਕਿੱਧਰ ਚੱਲੇ। ਕਹਿੰਦਾ ਉੱਥੇ ਦਰਖਤ ਦੇ ਨਾਲ ਢੋਅ ਲਾ ਕੇ ਇੱਕ ਮੁੰਡਾ ਬੈਠਾ ਹੁੰਦਾ। ਉਹ ਮੁੰਡਾ ਕਹਿੰਦਾ ਜਦੋਂ ਅਸੀਂ ਕੋਲ ਜਾਂਦੇ, ਉਹ ਕਹਿੰਦਾ ਵੀ ਮੈਨੂੰ ਵੀ ਲੈ ਚੱਲੋ, ਮੈਨੂੰ ਵੀ ਲੈ ਚੱਲੋ। ਜਦੋਂ ਕਹਿੰਦਾ ਉਹਨੇ ਇਹ ਗੱਲ ਕਹੀ ਤੇ ਕਹਿੰਦਾ ਅਸੀਂ ਉਹਨੂੰ ਕਿਹਾ ਵੀ ਚੱਲ। ਜਦੋਂ ਕਹਿੰਦਾ ਅਸੀਂ ਉਹਨੂੰ ਖੜ੍ਹਾ ਕਰਨ ਲੱਗੇ ਤਾਂ ਸਾਡੇ ਤੋਂ ਉਹ ਖੜ੍ਹਾ ਨਾ ਹੋਇਆ। ਕਹਿੰਦਾ ਉਹਨੇ ਕਿਹਾ ਵੀ ਤੁਸੀਂ ਅਮਰੀਕਾ ਚੱਲੇ ਹੋ? ਕਹਿੰਦਾ ਮੈਂ ਕਿਹਾ ਹਾਂ। ਪੰਜਾਬੀ ਮੁੰਡਾ ਸੀ ਕਹਿੰਦਾ ਉਹ। ਕਹਿੰਦਾ ਉਹ ਮੈਨੂੰ ਕਹਿੰਦਾ ਵੀ ਮੈਨੂੰ ਪਤਾ ਮੈਂ ਅਮਰੀਕਾ ਨਹੀਂ ਪਹੁੰਚ ਸਕਦਾ, ਤੁਸੀਂ ਆਹ ਮੇਰਾ ਫੋਨ ਨੰਬਰ ਨੋਟ ਕਰ ਲਓ, ਜੇ ਤੁਸੀਂ ਅਮਰੀਕਾ ਪਹੁੰਚ ਗਏ ਜਾਂ ਤੁਹਾਡੇ ਕੋਲੇ ਕੋਈ ਵੀ ਰਸਤਾ ਹੋਇਆ ਤਾਂ ਮੇਰੇ ਮਾਂ ਪਿਓ ਨੂੰ ਫੋਨ ਕਰ ਦਿਓ, ਦੱਸ ਦਿਓ ਵੀ ਤੁਹਾਡਾ ਮੁੰਡਾ ਅਮਰੀਕਾ ਨਹੀਂ ਪਹੁੰਚ ਸਕਿਆ, ਉਹ ਤਾਂ ਰਾਹ 'ਚ ਹੀ ਰਹਿ ਗਿਆ। ਕਹਿੰਦਾ ਮੈਂ ਕਿਹਾ ਵੀ ਨੰਬਰ ਤਾਂ ਚੱਲ ਦੇ ਦੇ, ਪਰ ਐਂ ਨਾ ਸੋਚ, ਤੂੰ ਸਾਡੇ ਨਾਲ ਚੱਲ। ਕਹਿੰਦਾ ਅਸੀਂ ਉਹਨੂੰ ਕਿਹਾ, ਉਹ ਕਹਿੰਦਾ ਵੀ ਨਹੀਂ ਮੈਂ ਜਾ ਨਹੀਂ ਸਕਦਾ, ਮੈਂ ਬਹੁਤ ਬਿਮਾਰ ਹਾਂ। ਕਹਿੰਦਾ ਉਹਦਾ ਜਦੋਂ ਮੈਂ ਹੱਥ ਲਾਇਆ ਮੱਥੇ 'ਤੇ, ਉਹਦਾ ਮੱਥਾ ਤਪ ਰਿਹਾ ਸੀ। ਡੌਂਕਰ ਸਾਨੂੰ ਝਿੜਕ ਰਹੇ ਸੀ ਵੀ ਚੱਲੋ ਚਲੋ। ਕਹਿੰਦਾ ਵੀ ਜਦੋਂ ਮੈਂ ਉਹਦਾ ਨੰਬਰ ਨੋਟ ਕਰ ਲਿਆ, ਡਾਇਰੀ ਸੀ ਮੇਰੇ ਕੋਲ, ਕਹਿੰਦਾ ਮੈਂ ਨੰਬਰ ਨੋਟ ਕਰਕੇ ਡਾਇਰੀ ਆਪਦੇ ਬੈਗ 'ਚ ਪਾ ਲਈ। ਮੁੜ ਕੇ ਕਹਿੰਦਾ ਜਾਣ ਵੇਲੇ ਮੈਂ ਫੇਰ ਉਹਦੀ ਬਾਂਹ ਫੜ ਕੇ ਖੜ੍ਹਾ ਕਰਨ ਲੱਗਿਆ ਤੇ ਕਹਿੰਦਾ ਉਹ ਮੁੰਡਾ ਸੀ ਜਿਹੜਾ, ਉਹ ਮੁੰਡਾ ਕਹਿੰਦਾ ਉੱਥੇ ਹੀ ਡਿੱਗ ਗਿਆ, ਮਤਲਬ ਉਹਦੀ ਮੌਤ ਹੋ ਗਈ। ਕਹਿੰਦਾ ਇਹ ਮਤਲਬ ਸੀਨ ਵੇਖ ਕੇ ਸਾਡੇ ਸਾਰਿਆਂ ਦੇ ਦਿਲ ਫੇਰ ਦਹਿਲ ਗਏ, ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਜਦੋਂ ਕਹਿੰਦਾ ਅਸੀਂ ਉੱਥੋਂ ਤੁਰਨ ਲੱਗੇ, ਕਹਿੰਦਾ ਮੈਂ ਆਪਣੀ ਪੱਗ ਉਤਾਰੀ, ਪੱਗ ਪਾੜ ਕੇ ਕਹਿੰਦਾ ਮੈਂ ਉਹਦੇ ਮੂੰਹ 'ਤੇ ਉਹ ਕੱਪੜਾ ਦੇ ਕੇ ਤੇ ਕਹਿੰਦਾ ਮੈਂ ਡੌਂਕਰਾਂ ਅੱਗੇ ਹੱਥ ਬੰਨੇ ਵੀ ਇਹਦਾ ਕੁਛ ਕਰ ਦਈਏ। ਹੁਣ ਕਹਿੰਦਾ ਉਹਨਾਂ ਨੂੰ ਕੀ ਸਮਝ ਆਉਣੀ ਸੀ ਵੀ ਉਹਨਾਂ ਨੇ ਇਸ਼ਾਰਾ ਕੀਤਾ ਵੀ ਚਲੋ ਚਲੋ ਚਲੋ। ਕਹਿੰਦਾ ਅਸੀਂ ਚੱਲ ਪਏ, ਪਰ ਕਹਿੰਦਾ ਵੀ ਮੈਂ ਵਾਰ-ਵਾਰ ਉਸ ਮੁੰਡੇ ਵੱਲ ਵੇਖਦਾ ਰਿਹਾ, ਪਿੱਛੇ ਵੇਖਦਾ ਰਿਹਾ ਤੇ ਡੌਂਕਰਾਂ ਨੇ ਸਾਨੂੰ ਫੇਰ ਅੱਗੇ ਤੋਰਨਾ ਸ਼ੁਰੂ ਕਰ ਦਿੱਤਾ। ਰਾਤ ਨੂੰ ਕਹਿੰਦਾ ਉਹਨਾਂ ਜੰਗਲਾਂ ਦੇ ਵਿੱਚ ਬਹੁਤ ਹੀ ਭਿਆਨਕ ਤੇ ਡਰਾਵਣੀਆਂ ਆਵਾਜ਼ਾਂ ਆਉਂਦੀਆਂ ਸੀ, ਅਸੀਂ ਸੌਂ ਨਹੀਂ ਸਕਦੇ ਸੀ। ਸਾਰਿਆਂ ਦੀ ਚਮੜੀ 'ਤੇ ਤਕਰੀਬਨ ਖੁਰਕ ਵਗੈਰਾ ਹੋ ਗਈ ਸੀ, ਕਿਉਂਕਿ ਉਸ ਜੰਗਲ ਜਿਹੜੇ ਪਨਾਮਾ ਦੇ ਜੰਗਲ ਨੇ ਨਾ, ਉਹਨਾਂ ਦੇ ਜਿਹੜੇ ਐਲਰਜੀ ਹੋ ਜਾਂਦੀ ਆ, ਉਹਨਾਂ 'ਤੇ ਕੋਈ ਜੀਵ ਜੰਤੂ ਇਹੋ ਜਿਹੇ ਹੈ ਨਾ ਇਨਸੈਕਟ ਹੁੰਦੇ ਆ ਜਿਹਦੇ ਨਾਲ ਚਮੜੀ ਅਲਰਜਿਕ ਹੋ ਜਾਂਦਾ ਕੁਛ।
ਤੇ ਚਲੋ ਕਹਿੰਦਾ ਅਸੀਂ ਜਾਣਾ ਸ਼ੁਰੂ ਕੀਤਾ। ਜਦੋਂ ਕਹਿੰਦਾ ਅਸੀਂ ਬਿਲਕੁਲ ਨੇੜੇ ਪਹੁੰਚ ਗਏ ਤੇ ਸਾਨੂੰ ਡੈਂਕਰਾਂ ਨੇ ਇਸ਼ਾਰਾ ਕੀਤਾ ਵੀ ਹੁਣ ਤੁਸੀਂ ਪਹੁੰਚਣ ਵਾਲੇ ਹੋ। ਚਲੋ ਕਹਿੰਦਾ ਵੀ ਉਹਨਾਂ ਨੇ ਸਾਨੂੰ ਮਤਲਬ ਇੱਕ ਸਮਝਾਇਆ। ਇੱਕ ਡੌਂਕਰ ਕਹਿੰਦਾ ਉਹਨਾਂ ਦੇ ਵਿੱਚ ਕੋਈ ਇਹੋ ਜਿਹਾ ਸੀ ਵੀ ਜਿਹਨੇ ਮੁੜ ਕੇ ਵਾਪਸ, ਕਿਉਂਕਿ ਡੌਂਕਰ ਸੀ ਕਹਿੰਦਾ ਰੋਜ਼ ਬਦਲਦੇ ਰਹਿੰਦੇ ਸੀ, ਇੱਕ ਅੱਧਾ ਉਹਨਾਂ ਦੇ ਨਾਲ ਨਵਾਂ ਰਲ ਜਾਂਦਾ ਸੀ, ਉਹਨਾਂ ਨੂੰ ਤਾਂ ਪਤਾ ਸੀ ਰਸਤੇ ਦਾ। ਕਹਿੰਦਾ ਜਦੋਂ ਅਸੀਂ ਨੇੜੇ ਪਹੁੰਚਣ ਵਾਲੇ ਹੋਏ ਤੇ ਇੱਕ ਦੁਭਾਸ਼ੀਆ ਡੌਂਕਰ ਸੀ ਜਿਹੜਾ ਕਿ ਹਿੰਦੀ ਬੋਲਦਾ ਸੀ, ਸਾਡੇ ਤੋਂ ਹਿੰਦੀ 'ਚ ਪੁੱਛਦਾ, ਫਿਰ ਉਹਨਾਂ ਨੂੰ ਦੱਸਦਾ ਸੀ। ਤੇ ਡੌਂਕਰਾਂ ਨੇ ਉਹਨੂੰ ਦੱਸਿਆ ਵੀ ਤੁਸੀਂ ਇਹਨਾਂ ਨੂੰ ਦੱਸੋ ਵੀ ਇੱਥੋਂ ਤੁਸੀਂ ਭੱਜ ਕੇ ਜਾਣਾ ਹੋਊਗਾ ਤੇ ਜਿਹੜੀ ਉਹ ਕੰਧ ਹੈ ਉਹ ਟੱਪਣੀ ਹੋਊਗੀ, ਉਹ ਬਾਰਡਰ ਟੱਪਣਾ ਹੋਊ ਤੇ ਉੱਥੇ ਤੁਸੀਂ ਕੋਸ਼ਿਸ਼ ਕਰਨੀ ਹੋਊ ਵੀ ਤੁਸੀਂ ਕੁਛ ਨਾ ਬੋਲਿਓ। ਜੇ ਮੰਨ ਲਵੋ ਤੁਹਾਨੂੰ ਅਮਰੀਕਨ ਸੈਨਿਕ ਦਿਸਣਗੇ, ਉਹ ਸਿਪਾਹੀ ਜਾਂ ਫੌਜੀ ਦਿਸਣਗੇ, ਤਾਂ ਤੁਸੀਂ ਭੱਜਣਾ ਨਹੀਂ ਹੈਗਾ, ਤੁਸੀਂ ਆਪਣੇ ਹੱਥ ਆ ਜਿਹੜੇ ਉਹ ਖੜ੍ਹੇ ਕਰ ਲੈਣੇ ਆ। ਚਲੋ ਕਹਿੰਦਾ ਸਾਡੇ ਗਿਆ ਕਈ ਜਣਿਆਂ ਦੇ ਗਰੁੱਪ ਦੇ ਵਿੱਚੋਂ ਸਾਡੇ ਨਾਲ ਦਾ ਇੱਕ ਮੁੰਡਾ ਰਹਿ ਗਿਆ ਸੀ, ਇੱਕ ਅੱਧਾ ਕਹਿੰਦਾ ਹੋਰ ਗੁੰਮ ਹੋ ਗਿਆ ਸੀ, ਅਸੀਂ ਸਾਰੇ ਨੌ ਜਣੇ ਰਹਿ ਗਏ ਸੀ ਉੱਥੇ। ਜਦੋਂ ਕਹਿੰਦਾ ਅਸੀਂ ਨੌ ਜਾਣੇ, ਸਾਨੂੰ ਉਹਨਾਂ ਨੇ ਤਿੰਨ ਤਿੰਨ ਦਾ ਕਿਹਾ, ਪਰ ਕਹਿੰਦਾ ਜਦੋਂ ਤਿੰਨ ਤਿੰਨ ਅਸੀਂ ਆਪਸ ਵਿੱਚ ਸੋਚਿਆ ਵੀ ਤਿੰਨ ਤਿੰਨ ਵਾਰੀ 'ਚ ਤਾਂ ਪਤਾ ਲੱਗ ਜੂ ਜਦੋਂ ਭੱਜਾਂਗੇ। ਅਸੀਂ ਕਹਿੰਦਾ ਪੰਜ ਜਾਣੇ ਇੱਕ ਵਾਰੀ ਤੇ ਚਾਰ ਜਾਣੇ ਇੱਕ ਵਾਰੀ ਕਹਿੰਦਾ ਭੱਜ ਗਏ। ਪਹਿਲਾਂ ਪੰਜ ਭੱਜੇ ਭੱਜੇ ਕਹਿੰਦਾ ਚਲੋ ਉਹ ਟੱਪ ਗਏ ਕੰਧ, ਕੰਧ ਟੱਪੇ ਤੇ ਉਸ ਤੋਂ ਬਾਅਦ ਕਹਿੰਦਾ ਅਸੀਂ ਜਿਹੜੇ ਚਾਰ ਰਹਿ ਗਏ, ਸਾਨੂੰ ਡੌਂਕਰਾਂ ਨੇ ਇਸ਼ਾਰਾ ਕੀਤਾ, ਡੌਂਕਰ ਆਪ ਲੁੱਕ ਗਏ ਤੇ ਅਸੀਂ ਭੱਜ ਲਏ। ਜਦੋਂ ਕਹਿੰਦਾ ਅਸੀਂ ਭੱਜੇ, ਭੱਜ ਕੇ ਅਸੀਂ ਕੰਧ ਟੱਪੇ ਤਾਂ ਅੱਗੇ ਜਿਹੜੀ ਅਮਰੀਕਨ ਆਰਮੀ ਆ ਗਈ। ਕਹਿੰਦੇ ਅਸੀਂ ਉਵੇਂ ਕੀਤਾ, ਅਸੀਂ ਆਪਣੇ ਹੱਥ ਖੜ੍ਹੇ ਕਰ ਲਏ। ਹੱਥ ਖੜ੍ਹੇ ਕਰਨ ਲਏ ਜਦੋਂ ਤੇ ਅਮਰੀਕਾ ਦੀ ਜਿਹੜੀ ਆਰਮੀ ਸੀ ਉਹਨਾਂ ਨੇ ਸਾਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਕਹਿੰਦੇ ਉੱਥੇ ਸਾਨੂੰ ਉਹਨਾਂ ਨੇ ਰੱਖਿਆ ਤਕਰੀਬਨ ਛੇ ਮਹੀਨੇ। ਛੇ ਮਹੀਨੇ ਕਹਿੰਦੇ ਵੀ ਉਹ ਜਿਹੜੀ ਹੁਣ ਜੇਲ੍ਹ ਆ, ਜੇਲ੍ਹ ਦੇ ਵੀ ਕੋਈ ਰੂਲ ਹੁੰਦੇ ਆ, ਉਹ ਇਸ ਤਰ੍ਹਾਂ ਨਹੀਂ ਰੱਖ ਸਕਦੇ ਹੁੰਦੇ। ਉਹਨਾਂ ਨੇ ਸਾਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਸ ਤਰ੍ਹਾਂ ਬਾਰਡਰ ਟੱਪ ਕੇ ਕਿਉਂ ਆਏ ਹੋ। ਜਿਵੇਂ ਕਹਿੰਦਾ ਸਾਨੂੰ ਸਾਡੇ ਏਜੰਟ ਨੇ ਕਿਹਾ ਸੀ ਵੀ ਤੁਹਾਡੇ ਵਾਸਤੇ ਉੱਥੇ ਵਕੀਲ ਆ ਜਿਹੜਾ ਉਹ ਵੀ ਮਿਲ ਸਕਦਾ, ਵੀ ਤੁਸੀਂ ਉਹਨਾਂ ਨੂੰ ਇਹ ਕਹਿਣਾ ਵੀ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ ਸੀ। ਚਲੋ ਕਹਿੰਦਾ ਵੀ ਸਾਡੇ ਕੋਲੇ ਪਾਸਪੋਰਟ ਵਗੈਰਾ ਤਾਂ ਹੈ ਨਹੀਂ ਸੀ। ਜਦੋਂ ਵੀ ਕਹਿੰਦੇ ਸਾਨੂੰ ਛੇ ਕੁ ਮਹੀਨਿਆਂ ਬਾਅਦ ਸਾਨੂੰ ਪੁੱਛਿਆ ਗਿਆ, ਅਦਾਲਤ ਦੇ ਵਿੱਚ ਪੇਸ਼ ਕੀਤਾ, ਜੱਜ ਨੇ ਪੁੱਛਿਆ ਤੇ ਅਸੀਂ ਇਹੀ ਗੱਲ ਦੱਸੀ ਵੀ ਸਾਡੇ ਦੇਸ਼ ਦੇ ਵਿੱਚ ਸਾਨੂੰ ਖਤਰਾ ਸੀ, ਸਾਡੀ ਜਾਨ ਨੂੰ ਖਤਰਾ ਸੀ, ਇਸ ਲਈ ਅਸੀਂ ਭੱਜ ਕੇ ਆਪਣੀ ਜਾਨ ਬਚਾ ਕੇ ਇੱਥੇ ਸ਼ਰਨ ਲੈਣ ਲਈ ਆਏ ਹਾਂ। ਚਲੋ ਕਹਿੰਦਾ ਸਰਕਾਰ ਨੇ ਕੁਛ ਮਦਦ ਕੀਤੀ, ਸਾਨੂੰ ਵਕੀਲ ਕੀਤਾ। ਵਕੀਲ ਹੁਣ ਕਹਿੰਦਾ ਦੇਣ ਨੂੰ ਤਾਂ ਸਾਡੇ ਕੋਲ ਕੋਈ ਫੀਸ ਵਗੈਰਾ ਤੇ ਪੈਸੇ ਤਾਂ ਹੈ ਨਹੀਂ ਸੀ, ਉਹ ਤਾਂ ਅਸੀਂ ਏਜੰਟ ਨੂੰ ਦੇ ਤੇ ਸੀ। ਪਰ ਫਿਰ ਵੀ ਕਹਿੰਦੇ ਵੀ ਵਕੀਲ ਆ ਜਿਹੜੇ ਉਹਨਾਂ ਨੇ ਸਾਡੇ ਤੋਂ ਸਾਡੇ ਘਰਦਿਆਂ ਦੇ ਨੰਬਰ ਲਏ, ਅਸੀਂ ਘਰਦਿਆਂ ਦੇ ਨੰਬਰ ਦਿੱਤੇ, ਚਲੋ ਉਹਨਾਂ ਨੇ ਪੈਸੇ ਪਾਏ ਤੇ ਸਾਡੀ ਜ਼ਮਾਨਤ ਹੋ ਗਈ। ਜ਼ਮਾਨਤ ਹੋਣ ਤੋਂ ਬਾਅਦ ਕਹਿੰਦਾ ਵੀ ਅੱਜ ਦਾ ਦਿਨ ਆ ਗਿਆ, ਮੈਨੂੰ ਬਹੁਤ ਸਾਲ ਹੋ ਗਏ। ਪਰ ਕਹਿੰਦਾ ਜਦੋਂ ਜ਼ਮਾਨਤ ਹੋਈ, ਜ਼ਮਾਨਤ ਹੋਣ ਤੋਂ ਬਾਅਦ ਅਸੀਂ ਬਾਹਰ ਆਏ, ਚਲੋ ਵਕੀਲ ਨੇ ਸਾਡੀ ਕੰਮ ਵਗੈਰਾ ਦੇ ਵਿੱਚ ਮਦਦ ਕੀਤੀ, ਉਹਨੇ ਦੱਸਿਆ, ਕਿਉਂਕਿ ਇਹ ਕੋਈ ਕੰਮ ਐਂ ਤਾਂ ਹੈ ਨਹੀਂ ਸੀ ਵੀ ਕਿਸੇ ਨੂੰ ਪਤਾ ਨਹੀਂ ਸੀ, ਇੱਕ ਨੰਬਰ ਦੇ ਦੋ ਨੰਬਰ ਦੇ ਕੰਮ ਸਾਰੇ ਕਿਤੇ ਚੱਲਦੇ ਆ। ਵਕੀਲ ਨੇ ਗੱਲ ਸਮਝਾਤੀ ਕਿ ਭਾਈ ਤੁਹਾਡਾ ਸੈੱਟ ਹੋਣਾ ਥੋੜ੍ਹਾ ਔਖਾ ਜ਼ਰੂਰ ਹੋਊ, ਪਰ ਤੁਸੀਂ ਸੈੱਟ ਹੋ ਜਾਓਗੇ, ਵੀ ਇਸ ਤਰ੍ਹਾਂ ਤੁਸੀਂ ਨਹੀਂ ਕੱਢੇ ਜਾਓਗੇ।
ਕਹਿੰਦਾ ਜਦੋਂ ਮੈਂ ਬਾਹਰ ਆਇਆ ਜੇਲ੍ਹ ਤੋਂ, ਜਦੋਂ ਮੇਰੇ ਰਹਿਣ ਸਹਿਣ ਦਾ ਪ੍ਰਬੰਧ ਹੋਇਆ, ਮੈਂ ਆਪਦੇ ਘਰਦਿਆਂ ਨੂੰ ਫੋਨ ਕੀਤਾ ਵੀ ਮੈਂ ਅਮਰੀਕਾ ਪਹੁੰਚ ਗਿਆ। ਕਹਿੰਦਾ ਮੇਰੇ ਉਹ ਡਾਇਰੀ ਯਾਦ ਆਈ, ਜੇਲ੍ਹ ਦੇ ਵਿੱਚ ਜਿਹੜਾ ਸਾਡੇ ਕੋਲ ਬੈਗ ਸੀ, ਸਮਾਨ ਸੀ, ਕਹਿੰਦਾ ਵੀ ਉਹ ਸਾਨੂੰ ਦੇਤਾ ਸੀ। ਜਦੋਂ ਕਹਿੰਦਾ ਮੇਰੇ ਉਹ ਡਾਇਰੀ ਯਾਦ ਆਈ, ਮੈਂ ਉਹ ਡਾਇਰੀ ਕੱਢ ਕੇ ਫੋਨ ਨੰਬਰ ਮੈਂ ਡਾਇਲ ਕੀਤਾ ਤਾਂ ਕਹਿੰਦਾ ਅੱਗੋਂ ਇੱਕ ਔਰਤ ਨੇ ਫੋਨ ਚੱਕਿਆ। ਫੋਨ ਤੇ ਕਹਿੰਦਾ ਵੀ ਉਸ ਔਰਤ ਨੇ ਜਦੋਂ ਹੈਲੋ ਕਿਹਾ ਤੇ ਕਹਿੰਦਾ ਮੈਂ ਕਿਹਾ ਵੀ ਹਾਂਜੀ ਆਂਟੀ ਜੀ, ਤੁਸੀਂ ਫਲਾਨੇ ਬੋਲਦੇ ਹੋ? ਕਿਉਂਕਿ ਕਹਿੰਦਾ ਉਸ ਮੁੰਡੇ ਨੇ ਆਪਣੀ ਮਾਂ ਦਾ ਨਾਮ ਵੀ ਦੱਸਿਆ ਸੀ। ਕਹਿੰਦਾ ਉਹ ਕਹਿੰਦੀ ਵੀ ਹਾਂ ਪੁੱਤ, ਤੂੰ ਕੌਣ? ਕਹਿੰਦੀ ਮੈਂ ਕਿਹਾ, ਕਹਿੰਦਾ ਮੈਂ ਕਿਹਾ ਆਂਟੀ ਮੇਰਾ ਨਾਮ ਦਲਜੀਤ ਸਿੰਘ ਆ, ਮੈਂ ਅਮਰੀਕਾ ਆਇਆ ਤੇ ਮੈਂ ਤੁਹਾਡਾ ਮੁੰਡਾ ਮੈਨੂੰ ਰਸਤੇ ਦੇ ਵਿੱਚ ਮਿਲਿਆ ਸੀ, ਉਹਨੇ ਮੈਨੂੰ ਤੁਹਾਡਾ ਨੰਬਰ ਦਿੱਤਾ ਸੀ ਤੇ ਉਹ ਅਮਰੀਕਾ ਨਹੀਂ ਪਹੁੰਚ ਸਕਿਆ। ਉਹ ਕਹਿੰਦੀ ਪੁੱਤ ਧੰਨਵਾਦ ਤੇਰਾ ਫੋਨ ਕਰਨ ਵਾਸਤੇ। ਪਰ ਕਹਿੰਦਾ ਉਸ ਤੋਂ ਬਾਅਦ ਉਸ ਔਰਤ ਨੇ ਜੋ ਗੱਲ ਕਹੀ, ਕਹਿੰਦਾ ਸੁਣ ਕੇ ਮੈਂ ਕੰਬਣ ਲੱਗ ਗਿਆ। ਉਸ ਔਰਤ ਨੇ ਕਿਹਾ ਵੀ ਪੁੱਤ, ਮੇਰੇ ਪੁੱਤਰ ਨੂੰ ਅਮਰੀਕਾ ਜਾਂਦੇ ਨੂੰ ਪੰਦਰਾਂ ਸਾਲ ਹੋ ਗਏ। ਪੰਦਰਾਂ ਸਾਲ ਪਹਿਲਾਂ ਉਹ ਜੰਗਲਾਂ ਰਾਹੀਂ ਅਮਰੀਕਾ ਜਾਣ ਲਈ ਘਰੋਂ ਨਿਕਲਿਆ ਸੀ ਤੇ ਸਾਨੂੰ ਸਾਲ ਦੇ ਵਿੱਚ ਘੱਟੋ ਘੱਟ ਦੋ ਜਾਂ ਤਿੰਨ ਫੋਨ ਇਹੋ ਜਿਹੇ ਆਉਂਦੇ ਆ ਜਿਹੜੇ ਸਾਨੂੰ ਫੋਨ ਕਰਕੇ ਇਹ ਦੱਸਦੇ ਆ ਕਿ ਤੁਹਾਡਾ ਮੁੰਡਾ ਅਮਰੀਕਾ ਨਹੀਂ ਪਹੁੰਚ ਸਕਿਆ। ਕਹਿੰਦੀ ਮੇਰੇ ਪੁੱਤਰ ਮੁੱਕੇ ਨੂੰ ਪੰਦਰਾਂ ਸਾਲ ਹੋ ਗਏ ਆ, ਵੀ ਰੱਬ ਜਾਣੇ ਮੈਨੂੰ ਨਹੀਂ ਪਤਾ ਉਹਦੀ ਆਤਮਾ ਭਟਕਦੀ ਆ ਉੱਥੇ, ਵੀ ਮੈਨੂੰ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਫੋਨ ਆਏ ਆ। ਤੇ ਕਹਿੰਦੀ ਇਹ ਨੰਬਰ ਅਸੀਂ ਇਸੇ ਕਰਕੇ ਨਹੀਂ ਬਦਲਿਆ, ਇਹ ਫੋਨ ਨੰਬਰ ਆ ਜਿਹੜਾ ਵੀ ਲੈਂਡਲਾਈਨ ਨੰਬਰ ਆ, ਵੀ ਅਸੀਂ ਫੋਨ ਨਹੀਂ ਬਦਲਿਆ, ਨੰਬਰ ਨਹੀਂ ਬਦਲਿਆ, ਕਿਉਂਕਿ ਮੈਨੂੰ ਇਹ ਆ ਵੀ ਮੇਰਾ ਮੁੰਡਾ ਤਾਂ ਨਹੀਂ ਆ ਸਕਦਾ, ਮੇਰਾ ਮੁੰਡਾ ਅਮਰੀਕਾ ਵੀ ਨਹੀਂ ਪਹੁੰਚ ਸਕਿਆ, ਘੱਟੋ ਘੱਟ ਮੇਰੇ ਮੁੰਡੇ ਲਈ ਕੋਈ ਫੋਨ ਤਾਂ ਮੈਨੂੰ ਆਉਂਦਾ ਮੇਰੇ ਮੁੰਡੇ ਬਾਰੇ ਦੱਸਣ ਲਈ। ਤੇ ਉਹ ਕਹਿੰਦਾ ਵੀ ਸੁਣ ਕੇ ਮੈਂ ਕੰਬ ਗਿਆ। ਵੀ ਉਹ ਕਹਿੰਦਾ ਵੀ ਮੈਂ ਬਹੁਤ ਵੱਡਾ ਕਾਮਰੇਡ ਟਾਈਪ ਦਾ ਬੰਦਾ ਸੀ ਉਹ ਜਿਹਨੇ ਗੱਲ ਦੱਸੀ, ਵੀ ਮੈਂ ਕਦੇ ਭੂਤਾਂ ਪ੍ਰੇਤਾਂ ਤੇ ਆਤਮਾਵਾਂ ਤੇ ਵਿਸ਼ਵਾਸ ਨਹੀਂ ਕਰਦਾ, ਪਰ ਕਹਿੰਦਾ ਵੀ ਇਹ ਘਟਨਾ ਵਾਪਰੀ, ਮੈਨੂੰ ਨਹੀਂ ਪਤਾ ਵੀ ਕੀ ਹੋਇਆ, ਪਰ ਕਹਿੰਦਾ ਵੀ ਮੈਨੂੰ ਕਹਿੰਦਾ ਹੁਣ ਵੀ ਯਕੀਨ ਨਹੀਂ ਹੁੰਦਾ ਇਸ ਗੱਲ ਤੇ ਵੀ ਇਹ ਵਾਕਿਆ ਹੀ ਮੇਰੇ ਨਾਲ ਵਾਪਰੀ ਆ। ਕਹਿੰਦਾ ਵੀ ਉਸ ਔਰਤ ਦਾ ਮਤਲਬ ਜਦੋਂ ਉਹਨੇ ਫੋਨ ਕੱਟਿਆ ਤੇ ਉਸ ਤੋਂ ਬਾਅਦ ਮੇਰੀ ਨਾ ਮਤਲਬ ਜਿਹੜੀ ਬਾਡੀ ਆ ਨਾ, ਮੇਰਾ ਸਰੀਰ ਆ ਜਿਹੜਾ, ਉਹ ਬਿਲਕੁਲ ਠੰਡਾ ਪੈ ਗਿਆ। ਹੁਣ ਵੀ ਕਹਿੰਦਾ ਮੈਨੂੰ ਬਹੁਤ ਸਾਲ ਹੋ ਗਏ ਅਮਰੀਕਾ, ਮੈਂ ਪੱਕਾ ਵੀ ਹੋ ਗਿਆ, ਮੇਰੀ ਫੈਮਿਲੀ ਆ, ਬਹੁਤ ਵਧੀਆ ਸੈੱਟ ਆ, ਮੈਂ ਪੈਸਾ ਵੀ ਕਮਾ ਲਿਆ, ਪਰ ਕਹਿੰਦਾ ਉਹ ਗੱਲ ਜਦੋਂ ਵੀ ਮੇਰੇ ਯਾਦ ਆਉਂਦੀ ਹੈ, ਵੈਸੇ ਤਾਂ ਮੈਂ ਭੁੱਲਦਾ ਹੀ ਨਹੀਂ ਉਸ ਗੱਲ ਨੂੰ, ਪਰ ਫਿਰ ਵੀ ਜਦੋਂ ਕਈ ਵਾਰੀ ਆਪਾਂ ਆਪਣੇ ਪਰਿਵਾਰਕ ਰੁਝੇਵਿਆਂ ਦੇ ਵਿੱਚ ਹਨਾ ਕੋਈ ਗੱਲ ਆਪਣੇ ਮਾਈਂਡ 'ਚੋਂ ਨਿਕਲੀ ਜਾਂਦੀ ਆ, ਤੇ ਕਹਿੰਦਾ ਪਰ ਫਿਰ ਵੀ ਜਦੋਂ ਮੇਰੇ ਉਹ ਯਾਦ ਆਉਂਦੀ ਆ ਨਾ, ਵੀ ਮੇਰੀ ਰੂਹ ਅੱਜ ਵੀ ਕੰਬ ਜਾਂਦੀ ਆ ਵੀ ਇਸ ਤਰ੍ਹਾਂ donky ਲਾਉਂਦੇ ਬਹੁਤ ਸਾਰੇ ਪੁੱਤਰ ਜਿਹੜੇ ਮਾਵਾਂ ਦੇ ਰਸਤੇ ਦੇ ਵਿੱਚ ਹੀ ਰਹਿ ਗਏ। ਤੇ ਇਹ ਬਿਲਕੁਲ ਕੌੜੀ ਸੱਚਾਈ ਆ।
ਤੇ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਵੀ ਸਾਡਾ ਮੁੰਡਾ ਇੱਕ, ਸਾਡਾ ਰਿਸ਼ਤੇਦਾਰ ਇਸੇ ਤਰ੍ਹਾਂ donky ਲਾ ਕੇ ਗਿਆ ਤੇ ਉਹ ਗਿਆ ਦੋ ਹਜ਼ਾਰ ਅਠਾਰਾਂ, ਤੇ ਸਾਨੂੰ ਪਤਾ ਵੀ ਉਹ ਕਿਸ ਤਰੀਕੇ ਨਾਲ ਕਿੰਨਾ ਔਖਾ ਹੋ ਕੇ ਗਿਆ ਸੀ, ਕਿਉਂਕਿ ਉਸ ਮੁੰਡੇ ਨੇ ਸਾਨੂੰ ਹੀ ਦੱਸਿਆ ਸੀ, ਉਹਨੇ ਕਿਸੇ ਨੂੰ ਨਹੀਂ ਦੱਸਿਆ ਵੀ ਰਸਤੇ ਦੇ ਵਿੱਚ ਉਹਦਾ ਸਫ਼ਰ ਕਿਵੇਂ ਰਿਹਾ। ਫਿਰ ਜਦੋਂ ਉਹ ਅਮਰੀਕਾ ਜਾ ਕੇ ਪੱਕਾ ਹੋਇਆ, ਪੱਕਾ ਹੋਣ ਤੋਂ ਬਾਅਦ ਉਹਨੇ ਪਹਿਲੀ ਗੇੜੀ ਲਾਈ ਜਦੋਂ ਇੱਥੇ, ਤੇ ਉਦੋਂ ਅਸੀਂ ਉਹਨੂੰ ਪੁੱਛਿਆ ਵੀ ਤੂੰ ਵੀ ਜਿਹੜਾ ਕੁਛ ਹੈ ਨਾ ਸੁਣਦੇ ਆ ਵੀ ਪਨਾਮਾ ਦੇ ਜੰਗਲਾਂ 'ਚ ਐਂ ਹੁੰਦਾ, ਵੀ ਕੀ ਵਾਕਿਆ ਹੀ ਸੱਚ ਹੁੰਦਾ? ਉਹ ਕਹਿੰਦਾ ਕਿ ਚਲੋ ਤੁਸੀਂ ਪੁੱਛ ਲਿਆ, ਮੈਂ ਤੁਹਾਨੂੰ ਮੈਂ ਦੱਸ ਵੀ ਦਿੰਨਾ, ਪਰ ਕਹਿੰਦਾ ਵੀ ਮੈਂ ਇਹ ਗੱਲ ਅੱਜ ਤੱਕ ਕਿਸੇ ਨਾਲ ਸ਼ੇਅਰ ਨਹੀਂ ਕੀਤੀ। ਫਿਰ ਉਹਨੇ ਜੋ ਸੱਚ ਦੱਸਿਆ ਵੀ ਅਸੀਂ ਵੀ ਹੈਰਾਨ ਰਹਿ ਗਏ ਸੀ, ਕਿਉਂਕਿ ਸਾਨੂੰ ਇਹ ਪਤਾ ਵੀ ਉਹਨੂੰ ਦੋ ਤਿੰਨ ਸਾਲ ਲੱਗ ਗਏ ਸੀ ਜਾਂਦੇ ਨੂੰ। ਤੇ ਮੈਕਸੀਕੋ ਤੱਕ ਜਦੋਂ ਉਹ ਹੈਗਾ ਸੀ, ਸਾਡੇ ਨਾਲ ਚੈਟ ਹੋ ਜਾਂਦੀ ਸੀ ਫੇਸਬੁੱਕ ਤੇ, ਉੱਥੇ ਤੱਕ ਤਾਂ ਫੋਨ ਹੈਗਾ ਸੀ ਉਹਦੇ ਕੋਲੇ, ਨੈੱਟ ਵੀ ਚੱਲਦਾ ਸੀ, ਕਾਫੀ ਟਾਈਮ ਉੱਥੇ ਰਿਹਾ ਸੀ ਉਹ। ਪਰ ਉਹਦਾ ਜੋ ਰਸਤੇ ਦਾ ਤਜਰਬਾ ਰਿਹਾ ਉਹ ਬਹੁਤ ਹੀ ਡਰਾਵਣਾ ਸੀ। ਪਰ ਉਹਨੇ ਫਿਰ ਵੀ ਸਾਨੂੰ ਖੁੱਲ੍ਹ ਕੇ ਜਮਾਂ ਨਹੀਂ ਦੱਸਿਆ ਸੀ, ਪਰ ਫਿਰ ਵੀ ਬਹੁਤ ਸਾਰੀਆਂ ਗੱਲਾਂ ਉਹਨੇ ਸਾਨੂੰ ਦੱਸੀਆਂ ਸੀ। ਤਾਂ ਕਰਕੇ ਹੈ ਨਾ, ਜਿਹੜੀਆਂ ਚੀਜ਼ਾਂ ਨੂੰ ਆਪਾਂ ਨੇੜੇ ਤੋਂ ਵੇਖਿਆ ਹੋਵੇ, ਜੇ ਹੁਣ ਆਪਣਾ ਕੋਈ ਖਾਸ ਗਿਆ ਗਾ, ਉਹਨੇ ਨੇੜੇ ਤੋਂ ਦੇਖਿਆ ਤੇ ਉਹਨੇ ਸਾਨੂੰ ਦੱਸਿਆ, ਤੇ ਇਹਦਾ ਮਤਲਬ ਆਪਾਂ ਬਹੁਤ ਨੇੜੇ ਤੋਂ ਦੇਖਿਆ। ਆਮ ਸੁਣਨ ਵਾਲੇ ਨੂੰ ਇਸ ਗੱਲ ਤੇ ਯਕੀਨ ਨਹੀਂ ਆਉਂਦਾ। ਪਰ ਅਸੀਂ ਬਹੁਤ ਵਾਰ ਸੋਚਦੇ ਹੁੰਦੇ ਹਾਂ, ਮੈਂ ਤੇ ਸਰਤਾਜ ਦੇ ਪਾਪਾ, ਵੀ ਉਸ ਮੁੰਡੇ ਨੇ ਸਾਡੇ ਨੇ ਪਹਿਲਾਂ ਜਾਣ ਵੇਲੇ ਇੰਨਾ ਸੰਘਰਸ਼ ਕੀਤਾ ਤੇ ਉਹਨੇ ਮਤਲਬ ਜੋ ਸਹੁੰ ਖਾ ਕੇ ਉਹ ਘਰੋਂ ਤੁਰਿਆ ਸੀ ਵੀ ਮੈਂ ਆਪਣੇ ਘਰ ਦਾ ਨਕਸ਼ਾ ਬਦਲ ਦੇਣਾ, ਕਾਇਆ ਕਲਪ ਦੇਣੀ ਆ, ਵੀ ਕਾਇਆ ਪਲਟ ਦੇਣੀ ਆ, ਉਹਨੇ ਵਾਕਿਆ ਹੀ ਬਹੁਤ ਸੰਘਰਸ਼ ਕੀਤਾ ਤੇ ਅੱਜ ਵੀ ਉਹ ਕਰ ਰਿਹਾ। ਚਲੋ ਪੈਸਾ ਵੀ ਕਮਾ ਲਿਆ, ਵਿਆਹ ਵੀ ਹੋ ਗਿਆ, ਬੱਚੇ ਹੋ ਗਏ, ਸਾਰਾ ਕੁਛ ਸਹੀ ਹੋ ਗਿਆ, ਪਰ ਉਹ ਜੋ ਜ਼ਿੰਦਗੀ ਦਾ ਹਿੱਸਾ ਨਾ, ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਹੰਢਾਉਣੇ ਆ, ਸੰਘਰਸ਼ ਕਰਦੇ ਆ, ਉਹ ਉਸ ਇਨਸਾਨ ਨੂੰ ਪਤਾ ਹੁੰਦਾ ਵੀ ਕਿੰਨਾ ਦੁੱਖ ਝੱਲ ਕੇ ਰਿਸਕ। ਸਾਨੂੰ ਪਤਾ ਹੀ ਹੁੰਦਾ ਨਾ ਵੀ ਜਦੋਂ ਅਸੀਂ ਦੋ ਨੰਬਰ ਦੇ ਵਿੱਚ ਜਾਵਾਂਗੇ ਰਿਸਕ ਕਿੰਨਾ ਵੱਡਾ, ਵੀ ਰਿਸਕ ਲੈ ਕੇ ਮੌਤ ਨੂੰ ਮਾਸੀ ਕਹਿ ਕੇ ਆਪਣੇ ਪਰਿਵਾਰਕ ਮੈਂਬਰਾਂ ਲਈ। ਫਿਰ ਆਪਾਂ ਇਹ ਗੱਲ ਕਰਦੇ ਹਾਂ ਵੀ ਇੰਨਾ ਪੈਸਾ ਲਾ ਕੇ ਤਾਂ ਬੰਦਾ ਇੱਥੇ ਕਾਰੋਬਾਰ ਕਰ ਲੇ, ਪਰ ਇਹ ਵੀ ਇੱਕ ਕੌੜੀ ਸੱਚਾਈ ਆ ਸਾਡੇ ਸਮਾਜ ਦੀ ਵੀ ਜਿਹੜੇ ਪਰਿਵਾਰਾਂ ਕੋਲ ਜ਼ਮੀਨਾਂ ਹੈ ਨਹੀਂ, ਜਿਹੜਿਆਂ ਕੋਲ ਇੰਨਾ ਇੰਨਾ ਕਰਜ਼ਾ, ਜਿਹੜੇ ਮਤਲਬ ਮਾਂ ਪਿਓ ਪਿਓ ਮਾਂ ਪਿਓ ਪਹਿਲਾਂ ਨਸ਼ਿਆਂ ਦੇ ਵਿੱਚ ਪੈ ਗਏ, ਉਹ ਉਹਨਾਂ ਨੇ ਆਪਣੀ ਔਲਾਦ ਬਾਰੇ ਕੁਛ ਨਹੀਂ ਸੋਚਿਆ, ਜ਼ਮੀਨ ਆ ਜਿਹੜੀ ਉਹ ਵੇਚ ਕੇ ਖਾ ਗਏ, ਤੇ ਔਲਾਦ ਕੋਲ ਸਿਰਫ ਇੱਕੋ ਹੀ ਰਸਤਾ ਹੁੰਦਾ ਕਿ ਅਸੀਂ ਬਾਹਰ ਜਾ ਕੇ ਪੈਸਾ ਕਮਾਈਏ ਤੇ ਤਾਂ ਸਾਡੇ ਹਾਲਾਤ ਸੁਧਰ ਸਕਦੇ ਆ, ਕਿਉਂਕਿ ਸਾਨੂੰ ਇਹ ਪਤਾ ਵੀ ਬਾਹਰਲੇ ਪੈਸੇ ਦੀ ਕੀਮਤ ਇੱਧਰ ਜ਼ਿਆਦਾ। ਸਾਡੇ ਮੁੰਡੇ ਦੀ ਵੀ ਉਹੀ ਮਜਬੂਰੀ ਸੀ, ਕਿਉਂਕਿ ਇੱਥੇ ਉਹ ਕਿੰਨਾ ਮਰਜ਼ੀ ਕੰਮ ਕਰ ਲੈਂਦਾ, ਵੀ ਜ਼ਮੀਨ ਉਹਦੇ ਕੋਲ ਬਿਲਕੁਲ ਥੋੜ੍ਹੀ ਰਹਿ ਗਈ ਸੀ, ਪਰ ਫਿਰ ਵੀ ਉਹ ਸੈੱਟ ਨਹੀਂ ਹੋਣਾ ਸੀ। ਪਰ ਤਿੰਨ ਚਾਰ ਸਾਲਾਂ ਦੇ ਵਿੱਚ ਉਹਨੇ ਮਤਲਬ ਕਹਿ ਲਓ ਕਿ ਕਰੋੜਾਂ ਰੁਪਈਆ ਕਮਾਇਆ ਵਿਚਾਰੇ ਨੇ। ਉਹਨੇ ਕਰਜ਼ਾ ਲਾਹਿਆ, ਬਹੁਤ ਸਾਰਾ ਕਰਜ਼ਾ ਲਾਹਿਆ।
ਤੇ ਫਿਰ ਘਰ ਬਣਵਾਇਆ ਨਵਾਂ। ਫਿਰ ਉਹਨੇ ਮਤਲਬ ਕੀ ਕੀ ਨਹੀਂ ਉਹਨੇ ਕੀਤਾ। ਉੱਥੇ ਘਰ ਬਣਾਇਆ, ਫਿਰ ਉੱਥੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਕਿ ਉਹਨੇ ਤਿੰਨ ਚਾਰ ਸਾਲਾਂ ਦੇ ਵਿੱਚ ਕਰੋੜਾਂ ਰੁਪਈਆ ਉਹਨੇ ਕਮਾਇਆ, ਇੰਨੀ ਮਿਹਨਤ ਕੀਤੀ, ਕਿਉਂਕਿ ਉਹਨੇ ਉਹ ਰਸਤਾ ਵੇਖਿਆ ਸੀ ਵੀ ਮੈਂ ਕਿੰਨੀ ਔਖ ਕੱਟ ਕੇ ਆਇਆ। ਆਪਾਂ ਕਹਿਣ ਨੂੰ ਤਾਂ ਹਨਾ ਕਮੈਂਟ ਹੁਣ ਆਪਾਂ ਵੀ ਕਰ ਦਿੰਨੇ ਆ ਜਾਂ ਆਪਾਂ ਕਹਿ ਵੀ ਦਿੰਨੇ ਆ, ਬਹੁਤ ਗੱਲਾਂ 'ਚ ਮੈਂ ਵੀ ਕਹਿ ਦਿੰਨੀ ਆ ਵੀ ਨਾ ਜਾਣ ਬਾਹਰ, ਪਰ ਕਈ ਵਾਰ ਨਾ ਬੰਦੇ ਦੇ ਹਾਲਾਤ ਇਹੋ ਜਿਹੇ ਹੁੰਦੇ ਆ ਕਿ ਉਹਦੇ ਕੋਲ ਕੋਈ ਆਪਸ਼ਨ ਨਹੀਂ ਹੁੰਦੀ। ਵੈਸੇ ਮੈਂ ਉਹਨੂੰ ਜਦੋਂ ਅੱਜ ਤੋਂ ਤਿੰਨ ਚਾਰ ਚਾਰ ਸਾਲ ਪਹਿਲਾਂ ਉਹ ਆਇਆ ਸੀ ਜਦੋਂ ਅਮਰੀਕਾ ਤੋਂ, ਜਦੋਂ ਮੈਂ ਉਹਨੂੰ ਪੁੱਛਿਆ ਤੇ ਮੈਂ ਉਹਨੂੰ ਕਿਹਾ ਸੀ ਕਿ ਮੈਂ ਤੇਰੀ ਗੱਲ ਸਾਂਝੀ ਕਰੂੰਗੀ ਚੈਨਲ ਤੇ। ਉਦੋਂ ਮੈਂ ਕਹਾਣੀਆਂ ਨਹੀਂ ਪਾਉਂਦੀ ਸੀ ਚੈਨਲ ਤੇ, ਤੇ ਪਰ ਮੈਨੂੰ ਲੱਗਿਆ ਕਿ ਨਹੀਂ ਕਰਨੀ ਚਾਹੀਦੀ, ਉਦੋਂ ਮੈਂ ਨਹੀਂ ਕੀਤੀ ਸੀ। ਅੱਜ ਚਲੋ ਗੱਲਾਂ 'ਚ ਗੱਲ ਚੱਲੀ ਤੇ ਮੈਂ ਤੁਹਾਨੂੰ ਇਹ ਜਿਹੜਾ ਤਜਰਬਾ ਸੁਣਾ ਦਿੱਤਾ। ਤੇ ਪਰ ਫਿਰ ਵੀ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਉਹ ਤੋਂ ਦੁਬਾਰਾ ਸਾਰਾ ਕੁਝ ਪੁੱਛਾਂ ਤੇ ਸਾਰਾ ਕੁਝ ਪੁੱਛ ਕੇ ਮੈਂ ਤੁਹਾਨੂੰ ਬਕਾਇਦਾ ਉਹਦਾ ਮਤਲਬ ਜੋ ਮੇਰੇ ਨਾਲ ਸਾਡੇ ਨਾਲ ਉਹਦਾ ਰਿਲੇਸ਼ਨ ਆ ਉਹ ਦੱਸ ਕੇ ਤੁਹਾਡੇ ਨਾਲ ਇਹ ਸਾਰੀ ਜਿਹੜੀ ਉਹਦੀ ਹੱਡ ਬੀਤੀ ਆ ਜ਼ਰੂਰ ਸਾਂਝੀ ਕਰੂੰਗੀ, ਜੇ ਉਹਨੇ ਇਜਾਜ਼ਤ ਦਿੱਤੀ ਤਾਂ। ਬਾਕੀ ਦੇਖੋ ਹਨਾ, ਕੋਈ ਵੀ ਇਨਸਾਨ ਆ ਜਿਹੜਾ ਹਾਲਾਤਾਂ ਨਾਲ ਲੜਦਾ, ਮਿਹਨਤ ਕਰਦਾ, ਉਹਦੇ ਲਈ ਇਹ ਹੁੰਦਾ ਵੀ ਜੇ ਮੰਨ ਲਵੋ ਰਿਸਕ ਨਹੀਂ ਲਵਾਂਗੇ ਤਾਂ ਵੀ ਜਿਹੜੀ ਜ਼ਿੰਦਗੀ ਆ ਉਹ ਮੌਤ ਤੋਂ ਵੀ ਭੈੜੀ ਆ। ਪਰ ਅੱਜ ਕੱਲ੍ਹ ਤਾਂ ਚਲੋ ਹੁਣ ਤਾਂ ਸਾਨੂੰ ਪਤਾ ਸਾਰਿਆਂ ਨੂੰ ਵੀ ਅਮਰੀਕਾ ਜਿਹੜੀ ਗੌਰਮੈਂਟ ਆ, ਉੱਥੋਂ ਦਾ ਜੋ ਮਾਹੌਲ ਆ, ਉਹਨਾਂ ਨੇ ਰੋਕ ਲਾ ਹੀ ਦਿੱਤੀ ਆ। ਪਰ ਇਹੋ ਜਿਹੇ ਹਾਲਾਤਾਂ 'ਚ ਕਿਸੇ ਨੂੰ ਨਹੀਂ ਜਾਣਾ ਚਾਹੀਦਾ, ਜਿਵੇਂ ਅੱਜ ਕੱਲ੍ਹ ਕੈਨੇਡਾ ਜਾਂ ਅਮਰੀਕਾ ਦੇ ਹਾਲਾਤ ਆ ਵੀ ਉੱਥੇ ਕੰਮ ਵੀ ਹੈ ਨਹੀਂ, ਅੱਜ ਕੱਲ੍ਹ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਨਹੀਂ ਪੜਾਂਗੇ ਕਿਉਂਕਿ ਕਹਾਣੀ ਆਪਣੀ ਜ਼ਿਆਦਾ ਲੰਬੀ ਹੋ ਗਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।